ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਅਗਲੀ ਖਬਰ ਤੇ ਗੱਲ ਕਰਦੇ ਹਾਂ। ਅ ਰਾਜਾ ਵੜਿੰਗ ਦੇ ਵੱਲੋਂ ਇੱਕ ਬਿਆਨ ਆਇਆ, ਉਹਨਾਂ ਕਿਹਾ ਹੈ ਕਿ ਜੋ ਜੰਗ ਦੀ ਤਿਆਰੀਆਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਦੀਆਂ ਇਹ ਖਬਰਾਂ ਆ ਰਹੀਆਂ ਨੇ, ਅਫਵਾਹਾਂ ਚੱਲ ਰਹੀਆਂ ਨੇ ਕਿ ਜੰਗ ਜਿਹੜੀ ਹੈ ਭਾਰਤ ਪਾਕਿਸਤਾਨ ਵਿਚਾਲੇ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ ਕੁਝ ਹੀ ਟਾਈਮ ਦੇ ਬਾਅਦ, ਟਾਈਮ ਤੋਂ ਬਾਅਦ, ਤੇ ਇਸ ਦੇ ਚਲਦੇ ਉਹਨਾਂ ਕਿਹਾ ਹੈ ਕਿ ਜੰਗ ਜਿਹੜਾ ਹੈ ਉਹ ਕਿਸੇ ਵੀ ਤਰੀਕੇ ਦਾ ਕੋਈ ਹੱਲ ਨਹੀਂ ਹੈ। ਕਿਵੇਂ ਦੇਖਦੇ ਹੋ ਸਰ?
ਬਿਲਕੁਲ, ਦੇਖੋ ਸਾਰਿਕਾ, ਕਿ ਜੇ ਆਪਾਂ ਦੇਖਿਆ ਜਾਵੇ ਭੂਗੋਲਿਕ ਸਥਿਤੀ ਦੇ ਹਿਸਾਬ ਨਾਲ ਕਿ ਹਿੰਦੁਸਤਾਨ ਪਾਕਿਸਤਾਨ ਕਰੀਬ ਤਿੰਨ ਸਵਾ ਤਿੰਨ ਹਜ਼ਾਰ ਕਿਲੋਮੀਟਰ ਦੀ ਸਾਡੀ ਸਰਹੱਦ ਜਿਹੜੀ ਹੈ ਉਹ ਪਾਕਿਸਤਾਨ ਨੂੰ ਲੱਗਦੀ ਹੈ, ਤੇ ਉਹਨਾਂ ਦਾ ਸਭ ਤੋਂ ਜਿਹੜਾ ਰੋਡ, ਜਿਹਨੂੰ ਆਪਾਂ ਕਹੀਏ ਕਿ ਜਿਹੜੀਆਂ ਸੜਕਾਂ ਬਣੀਆਂ ਹੋਈਆਂ ਜਿੱਥੋਂ ਈਜ਼ੀ ਇੱਕ ਦੂਜੇ ਦੇ ਦੇਸ਼ਾਂ ਵੱਲ ਜਾ ਸਕਦੇ ਆ, ਤੇ ਉਹ ਅਟਾਰੀ ਬਾਰਡਰ, ਹੁਸੈਨੀਵਾਲਾ ਬਾਰਡਰ ਦੀਆਂ ਸੜਕਾਂ।
ਹੂੰ ਜੀ ਹੂੰ ਜੀ ਹੂੰ
ਈਵਨ ਜੇ ਐਂਡ ਕੇ 'ਚ ਵੀ ਤੁਸੀਂ ਚਲੇ ਜਾਓ, ਰਾਜਸਥਾਨ 'ਚ ਵੀ ਚਲੇ ਜਾਓ ਤੇ ਗੁਜਰਾਤ ਵੱਲ ਵੀ ਚਲੇ ਜਾਓ, ਤੁਹਾਨੂੰ ਇੱਦਾਂ ਦੇ ਨਹੀਂ ਮਿਲਣਾ ਕਿ ਤੁਸੀਂ ਤਾਰ ਪਾਰ ਕਰੋ ਤੇ ਸਾਹਮਣੇ ਤੁਹਾਨੂੰ ਸ਼ਹਿਰ ਦਿਖੇਗਾ।
ਜੀ ਬਿਲਕੁਲ।
ਤੇ ਇਸ ਕਰਕੇ ਜਦੋਂ ਵੀ ਟਾਰਗੇਟਿਡ ਹੋਣਾ ਵਾ, ਜਿਹੜਾ ਵੀ ਤਿਆਰੀ ਹੋਣੀ ਆ, ਉਹ ਪੰਜਾਬ ਦੇ ਬਾਰਡਰ ਤੋਂ ਜ਼ਿਆਦਾ ਹੋਣੀ ਆ।
ਜੀ।
ਇੱਥੋਂ ਆਰਮੀ ਦੇ ਟੈਂਕ ਵੀ ਇੱਧਰੋਂ ਜਾਣੇ ਆ, ਸਭ ਕੁਝ ਇੱਧਰੋਂ ਜਾਣਾ, ਤੇ ਉਹਨਾਂ ਦੀ ਕੋਸ਼ਿਸ਼ ਵੀ ਹੋਣੀ ਹੈ ਕਿ ਅਸੀਂ ਇਹਨਾਂ ਤੇ ਅਟੈਕ ਸਭ ਤੋਂ ਜ਼ਿਆਦਾ ਕਰੀਏ।
ਹੂੰ ਜੀ।
ਹੁਣ ਸਾਰਿਕਾ, ਉਸ ਚੀਜ਼ ਨੂੰ ਤੁਸੀਂ ਆਪਾਂ ਜੇ ਗੱਲ ਕਰੀਏ ਕਿ ਆਪਾਂ ਪਿਛੋਕੜ 'ਚ ਜਾ ਕੇ ਗੱਲ ਕਰੀਏ, ਦੇਖੋ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਆਪਸ 'ਚ ਵੰਡ ਹੋਈ, ਉਦੋਂ ਸਭ ਤੋਂ ਜ਼ਿਆਦਾ ਇੱਕ ਹੀ ਸੂਬੇ ਦਾ ਨੁਕਸਾਨ ਹੋਇਆ, ਉਹ ਪੰਜਾਬ ਦਾ ਹੋਇਆ।
ਹੂੰ ਪੰਜਾਬ ਦਾ ਹੋਇਆ ਜੀ, ਬਿਲਕੁਲ।
ਸਾਡੇ ਸਿੱਖਾਂ ਦੇ, ਸਾਡੇ ਵੀ ਇਹੀ ਹੈ, ਚਲੋ ਸਿੱਖਾਂ ਦੇ ਸਾਡੇ ਵੀ ਧਰਮਸਥਲ ਨੇ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਉਹ ਉੱਧਰ ਰਹਿ ਗਿਆ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸ੍ਰੀ ਕਰਤਾਰਪੁਰ ਸਾਹਿਬ, ਉਹ ਉੱਥੇ ਰਹਿ ਗਿਆ, ਪੰਜਾ ਸਾਹਿਬ ਉੱਧਰ ਰਹਿ ਗਿਆ, ਤੇ ਜਿਹੜੇ ਸ੍ਰੀ ਦਰਬਾਰ ਸਾਹਿਬ ਹੈ, ਬੇਰ ਸਾਹਿਬ ਹੈ, ਸੁਲਤਾਨਪੁਰ ਲੋਧੀ ਹੈ, ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਇੱਧਰ ਕਰਤੇ।
ਹੂੰ ਜੀ ਹੂੰ ਜੀ ਉੱਥੇ ਰਹਿ ਗਿਆ ਜੀ। ਹੂੰ ਹੂੰ ਜੀ।
ਯਾਨੀ ਪੰਜਾਬ ਦੀਆਂ ਦੋ, ਅੱਧਾ ਜਿਸਮ ਉੱਧਰ ਕਰਤਾ, ਅੱਧਾ ਜਿਸਮ ਇੱਧਰ ਕਰਤਾ।
ਇੱਧਰ ਕਰਤਾ ਜੀ।
ਜੇ ਤੁਸੀਂ ਦੇਖੋ ਆਜ਼ਾਦੀ ਦੇ ਵਿੱਚ ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਜਿਹੜਾ ਜਾਨਾਂ ਗਈਆਂ, ਤੁਸੀਂ ਮੈਨੂੰ ਦੱਸ ਦਿਓ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਜਲਿਆਂਵਾਲਾ ਬਾਗ ਦੇ ਸਾਕੇ ਵਰਗਾ ਕੋਈ ਹੋਰ ਇੱਦਾਂ ਦੀ ਘਿਨੌਣੀ ਘਟਨਾ ਵਾਪਰੀ ਹੋਵੇ ਦਰਦਨਾਕ?
ਹੂੰ ਜੀ।
ਤੇਰਾਂ ਸੌ ਪੰਜਾਬ ਦੇ ਲੋਕ ਉੱਥੇ ਸ਼ਹੀਦ ਹੋਏ, ਜਿਨ੍ਹਾਂ 'ਚ ਅੱਠ ਸੌ ਸਿੱਖ ਸੀਗੇ।
ਹੂੰ ਬਿਲਕੁਲ ਸਰ, ਬਿਲਕੁਲ। ਹੂੰ
ਫਿਰ ਸਭ ਤੋਂ ਜ਼ਿਆਦਾ ਪੰਜਾਬ ਦੇ ਲੋਕਾਂ ਨੇ ਫਾਂਸੀ ਦਿੱਤੀ ਹੋਈ ਹੈ।
ਜੀ।
ਭਗਤ ਸਿੰਘ ਗਏ, ਸੁਖਦੇਵ ਸਿੰਘ ਗਏ, ਰਾਜਗੁਰੂ ਗਏ, ਊਧਮ ਸਿੰਘ ਗਏ, ਇਹਨਾਂ ਨੂੰ ਫਾਂਸੀਆਂ ਹੋਈਆਂ।
ਹੂੰ ਜੀ।
ਸਭ ਤੋਂ ਜ਼ਿਆਦਾ ਵੱਡਾ ਅੰਦੋਲਨ ਪੰਜਾਬ 'ਚੋਂ ਚੱਲਿਆ, ਗਦਰ ਲਹਿਰ ਦਾ ਅੰਦੋਲਨ ਚੱਲਿਆ, ਠੀਕ ਹੈ ਨਾ, ਜਿਨ੍ਹਾਂ ਨੇ ਕ੍ਰਾਂਤੀਕਾਰੀ ਲਹਿਰ ਚਲਾਈ, ਅੰਗਰੇਜ਼ਾਂ ਨੂੰ ਇੱਥੋਂ ਛੱਡਣ ਲਈ ਮਜਬੂਰ ਕੀਤਾ।
ਹੂੰ ਜੀ ਜੀ ਜੀ।
ਤੇ ਜਾਂ ਤਾਂ ਬੰਗਾਲ ਤੋਂ ਸੀ ਜਾਂ ਪੰਜਾਬ ਤੋਂ ਸੀ, ਦੋ ਹੀ ਸੂਬੇ ਸੀ, ਤੇ ਪੰਜਾਬੀਆਂ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਵੀ ਹਿੱਸਾ ਲਿੱਤਾ ਤੇ ਆਪਣਾ ਨੁਕਸਾਨ ਕੀਤਾ।
ਹੂੰ ਜੀ। ਹੂੰ ਨੁਕਸਾਨ ਕੀਤਾ ਜੀ, ਬਿਲਕੁਲ।
ਜੇ ਆਜ਼ਾਦੀ ਦੀ ਲੀਕ ਖਿੱਚੀ ਗਈ ਪਾਰਟੀਸ਼ਨ ਦੀ, ਤੇ ਪੰਜਾਬੀਆਂ ਦਾ ਸਭ ਤੋਂ ਜ਼ਿਆਦਾ ਕਤਲੇਆਮ ਹੋਇਆ, ਉਧਰ ਵੀ ਤੇ ਇੱਧਰ ਵੀ।
ਹੂੰ ਇੱਧਰ ਵੀ ਜੀ।
ਜੇ ਲੋਕਾਂ ਦੀਆਂ ਜਾਨਾਂ ਗਈਆਂ, ਪੰਜਾਬ ਦੇ ਲੋਕਾਂ ਦੀਆਂ ਗਈਆਂ।
ਹੂੰ
ਜੇ ਆਜ਼ਾਦੀ ਤੋਂ ਬਾਅਦ ਵੀ ਜਿਹੜੀ ਸਾਡੀ ਸਰਹੱਦ ਬਣ ਗਈ ਤੇ ਸਿੱਖ ਰੈਜੀਮੈਂਟ ਦੇ ਆਫੀਸਰ ਹੀ ਸਭ ਤੋਂ ਜ਼ਿਆਦਾ ਸ਼ਹੀਦ ਹੋਏ, ਪੰਜਾਬ ਦੇ ਆਫੀਸਰ।
ਹੂੰ ਜੀ। ਹੂੰ
ਤੇ ਪੰਜਾਬ ਦੇ ਆਫੀਸਰਸ ਨੇ ਹੀ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਲੜੀ।
ਜੀ।
ਜਿਹੜੀ ਉੱਨੀ ਸੌ ਇਕਹੱਤਰ ਦੀ ਜੰਗ ਹੈ, ਉਹਦੇ ਵਿੱਚ ਜਿੰਨੇ ਤਰਿਆਨਵੇਂ ਹਜ਼ਾਰ ਉਹਨਾਂ ਦੇ ਬੰਦੀ ਬਣਾਏ ਪਾਕਿਸਤਾਨ ਦੇ ਸੈਨਿਕ, ਉਹ ਸਾਡੇ ਸਿੱਖ ਰੈਜੀਮੈਂਟ ਦੇ ਆਫੀਸਰਸ ਨੇ ਬਣਾਏ।
ਹੂੰ ਜੀ, ਹੂੰ
ਜਨਰਲ ਸੁਬੇਗ ਸਿੰਘ ਸੀ ਤੇ ਮੇਜਰ ਜਨਰਲ ਜਗਜੀਤ ਸਿੰਘ ਸੀ।
ਜੀ।
ਇਹਦਾ ਮਤਲਬ ਆਰਮੀ ਨੂੰ ਕਮਾਂਡ ਪੰਜਾਬ ਨੇ ਕੀਤਾ, ਉਹ ਪੰਜਾਬੀਆਂ ਨੇ ਕੀਤਾ, ਪੰਜਾਬ ਨੇ ਕੀਤਾ, ਪੰਜਾਬੀਆਂ ਨੇ ਕੀਤਾ।
ਪੰਜਾਬ ਜੀ। ਹੂੰ ਹੂੰ ਜੀ।
ਅੱਛਾ, ਉਸ ਤੋਂ ਬਾਅਦ ਵੀ ਜੇ ਅਸੀਂ ਕਹੀਏ ਕਿ ਸਭ ਉਸ ਤੋਂ ਬਾਅਦ ਵੀ ਹਟ ਜਾਈਏ, ਪਾਕਿਸਤਾਨ ਵੱਲੋਂ ਪੰਜਾਬ ਦੇ ਵਿੱਚ ਤੁਹਾਡੇ ਸਾਹਮਣੇ ਅੱਤਵਾਦ ਫੈਲਾਇਆ ਗਿਆ, ਕਿੰਨਾ ਚਿਰ ਰਿਹਾ?
ਹੂੰ ਜੀ ਬਿਲਕੁਲ।
ਪੱਚੀ ਹਜ਼ਾਰ ਲੋਕ ਪੰਜਾਬ ਦੇ ਉਸ ਕਾਲੇ ਦੌਰ 'ਚ ਮਾਰੇ ਗਏ, ਤਬਾਹ ਹੋ ਗਿਆ ਅੱਧਾ ਪੰਜਾਬ, ਅੱਗ 'ਚ ਝੁਲਸ ਗਿਆ।
ਹੂੰ ਜੀ ਬਿਲਕੁਲ ਬਿਲਕੁਲ। ਹੂੰ
ਜੇ ਪੰਜਾਬ ਫੇਰ ਖੜਾ ਹੋਇਆ, ਫੇਰ ਪਾਕਿਸਤਾਨ ਨੇ ਇੱਥੇ ਡਰੱਗ ਫੈਲਾਤੀ, ਫੇਰ ਪੰਜਾਬ ਦਾ ਨੁਕਸਾਨ ਹੋਇਆ।
ਹੂੰ ਡਰੱਗ ਫੈਲਾ ਦੇ। ਜੀ।
ਜੇ ਪੰਜਾਬ ਫੇਰ ਉਸ ਚੱਕਰ 'ਚੋਂ ਹੁਣ ਨਿਕਲਿਆ ਤੇ ਤੁਹਾਡੇ ਸਾਹਮਣੇ ਆਰ ਡੀ ਐਕਸ ਹੋ ਗਏ, ਥਾਣਿਆਂ ਤੇ ਗ੍ਰਨੇਡ ਹੋ ਗਏ, ਫੇਰ ਉੱਧਰ ਸ਼ੁਰੂ ਹੋ ਗਿਆ ਪਾਕਿਸਤਾਨ।
ਹੂੰ ਜੀ ਬਿਲਕੁਲ ਬਿਲਕੁਲ।
ਤੇ ਮੇਰੇ ਕਹਿਣ ਦਾ ਇੱਕੋ ਗੱਲ ਹੈਗੀ ਹੈ ਕਿ ਹਮੇਸ਼ਾ ਪੰਜਾਬ ਹੀ ਟਾਰਗੇਟ ਹੁੰਦਾ।
ਹੂੰ
ਹੁਣ ਵੀ ਜਦੋਂ ਜੰਗ ਹੋਏਗੀ, ਪੰਜਾਬੀਆਂ ਨੂੰ ਅੱਗੇ ਖੜੇ ਹੋਣਾ ਪੈਣਾ, ਪੰਜਾਬੀਆਂ ਨੇ ਹੀ ਖੜੇ ਹੋਣਾ ਤੇ ਪੰਜਾਬੀਆਂ ਦਾ ਹੀ ਨੁਕਸਾਨ ਹੋਣਾ, ਕਿਉਂਕਿ ਪੰਜਾਬ ਨੂੰ ਇਹ ਵਿਰਾਸਤ 'ਚ ਮਿਲਿਆ ਸਾਡੀ ਕੌਮ ਨੂੰ ਕਿ ਅਸੀਂ ਸੁਰੱਖਿਆ ਕਰਨੀ ਹੈ।
ਬਿਲਕੁਲ। ਹੂੰ ਜੀ। ਜੀ। ਹੂੰ
ਅਸੀਂ ਖਾੜਕੂ ਵੀ ਮੰਨੇ ਜਾਂਦੇ ਹਾਂ, ਲੜਾਕੇ ਵੀ ਮੰਨੇ ਜਾਂਦੇ ਹਾਂ, ਸਾਡੇ ਜੋਸ਼ੀਲੇ ਵੀ ਮੰਨੇ ਜਾਂਦੇ ਹਾਂ ਤੇ ਮਾਰਸ਼ਲ ਵੀ ਮੰਨੇ ਜਾਂਦੇ ਹਾਂ।
ਜੀ। ਹੂੰ
ਇਸ ਕਰਕੇ ਪੰਜਾਬ ਦੇ ਲੋਕਾਂ ਦਾ ਖੂਨ ਹਮੇਸ਼ਾ ਉਬਲਦਾ ਰਹਿੰਦਾ।
ਹੂੰ
ਤੁਸੀਂ ਮਿਲੋਗੇ ਆਮ ਪੰਜਾਬੀਆਂ ਨੂੰ, ਦੇਖੋਗੇ ਸਿਰ ਚੜ੍ਹ ਕੇ ਹੀ ਬੋਲਦਾ ਜਿਹੜਾ ਬੋਲਦਾ, ਹਨਾ।
ਬੋਲਦੇ ਬਿਲਕੁਲ ਸਰ, ਬਿਲਕੁਲ।
ਹਜੇ ਹਿਮਾਚਲ ਦੇ ਲੋਕ ਠੰਡੇ ਆ, ਹਰਿਆਣਾ ਦੇ ਵੀ ਬਹੁਤ ਠੰਡੇ ਆ, ਉਹ ਗੁਜਰਾਤ ਦੇ ਤਾਂ ਉਸ ਤੋਂ ਵੀ ਜ਼ਿਆਦਾ ਠੰਡੇ ਆ, ਲੇਕਿਨ ਪੰਜਾਬੀ ਜਿੱਥੇ ਮਿਲੂਗਾ ਤੁਹਾਨੂੰ ਬਾਹਾਂ ਟੁੰਗਦਾ ਹੀ ਮਿਲੂਗਾ।
ਹੂੰ ਜੀ। ਹੂੰ <laughs> ਬਿਲਕੁਲ ਸਰ, ਬਿਲਕੁਲ।
ਤੇ ਇਸ ਕਰਕੇ ਜਦੋਂ ਹੁਣ ਵੀ ਹੋਣੀ ਆ ਜੰਗ, ਪੰਜਾਬ ਨੂੰ ਅੱਗੇ ਪੰਜਾਬ ਦੀ ਹੀ ਲੋਕਾਂ ਨੂੰ ਅੱਗੇ ਲੱਗਣਾ ਪੈਣਾ, ਪੰਜਾਬ ਦੀਆਂ ਸਿੱਖ ਰੈਜੀਮੈਂਟ ਨੂੰ ਹੀ ਅੱਗੇ ਲੱਗਣਾ ਪੈਣਾ।
ਹੂੰ ਹੂੰ
ਇਹਨਾਂ ਨੇ ਸਰਹੱਦ ਦੀ ਰਾਖੀ ਕਰਨੀ ਹੈ ਤੇ ਇਹਨਾਂ ਨੇ ਪਾਕਿਸਤਾਨ ਦਾ ਮੁਕਾਬਲਾ ਕਰਨਾ। ਇਸ ਕਰਕੇ ਜਿਹੜੀ ਗੱਲ ਮੈਂ ਰਾਜਾ ਵੜਿੰਗ ਕਹਿੰਦੇ ਨੇ, ਮੈਂ ਤਾਂ ਤੁਹਾਨੂੰ ਆਜ਼ਾਦੀ ਤੋਂ ਪਹਿਲਾਂ ਦੀਆਂ ਗੱਲਾਂ, ਜਦੋਂ ਅੰਗਰੇਜ਼ਾਂ ਦਾ ਟਾਈਮ ਸੀ, ਮੈਂ ਉਸ ਤੋਂ ਲੈ ਕੇ ਹੁਣ ਤੱਕ ਦੀਆਂ ਗੱਲਾਂ ਦੱਸਤੀਆਂ ਬਈ ਪੰਜਾਬ ਜਦੋਂ ਵੀ ਪਾਕਿਸਤਾਨ ਦੀ ਗੱਲ ਹੋਏਗੀ ਤੇ ਨੁਕਸਾਨ ਪੰਜਾਬ ਦਾ ਸਭ ਤੋਂ ਜ਼ਿਆਦਾ ਹੋਏਗਾ।
ਜੀ, ਹੂੰ ਜੀ ਜੀ ਬਿਲਕੁਲ ਸਰ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਹੋਰ ਵੀ ਬਿਆਨ ਸਾਹਮਣੇ ਆ ਰਹੇ ਨੇ ਪਾਣੀਆਂ ਨੂੰ ਲੈ ਕੇ, ਜਿੱਦਾਂ ਸਿੰਧੂ ਜਲ ਸੰਧੀ ਤੇ ਰੋਕ ਲਗਾ ਦਿੱਤੀ ਗਈ ਹੈ, ਤੇ ਉਹ ਵੀ ਬਿਆਨ ਸਾਹਮਣੇ ਆ ਰਹੇ ਨੇ ਮੰਤਰੀਆਂ ਦੇ ਕਿ ਇਹ ਵੀ ਕੋਈ ਹੱਲ ਨਹੀਂ ਹੈਗਾ ਕਿ ਆਪਾਂ ਇਸ ਚੀਜ਼ ਨੂੰ ਸੁਖਾਲਾ ਬਣਾ ਸਕੀਏ।
ਬਿਲਕੁਲ।
ਇਸ ਤਰ੍ਹਾਂ ਦੇ ਬਹੁਤ ਸਾਰੇ ਬਿਆਨ ਵੀ ਸਾਹਮਣੇ ਆ ਰਹੇ ਨੇ। ਇਸੇ ਤਰ੍ਹਾਂ ਹੁਣ ਆਖਰੀ ਖਬਰ ਤੇ ਗੱਲਬਾਤ ਕਰਦੇ ਹਾਂ। ਜਾਤੀ ਜਨਗਣਨਾ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਕੇਂਦਰ ਕੈਬਨਿਟ ਨੇ ਜਾਤੀ ਜਨਗਣਨਾ ਦੀ ਜਿਹੜੀ ਮਨਜ਼ੂਰੀ ਹੈ ਉਹ ਦੇ ਦਿੱਤੀ ਹੈ।
ਤੁਸੀਂ ਦੇਖ ਸਕਦੇ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਜਨਗਣਨਾ ਹੋਈ ਸੀ, ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਜਨਗਣਨਾ ਹੋਣੀ ਸੀ, ਲੇਕਿਨ ਕਰੋਨਾ ਕਾਲ ਦੇ ਸਮੇਂ ਇਹ ਜਨਗਣਨਾ ਨਹੀਂ ਹੋ ਸਕੀ। ਇਸ ਦੇ ਚੱਲਦਿਆਂ ਇਸ ਸਾਲ ਜਿਹੜਾ ਹੈ ਸਤੰਬਰ ਦੇ ਮਹੀਨੇ ਦੇ ਵਿੱਚ ਖਬਰਾਂ ਆ ਰਹੀਆਂ ਨੇ ਕਿ ਇਹ ਜਨਗਣਨਾ ਜਿਹੜੀ ਹੈ ਹੋਵੇਗੀ ਤੇ ਦੋ ਹਜ਼ਾਰ ਸਤਾਈ ਤੱਕ ਜਿਹੜੀ ਹੈ ਇਹ ਜਨਗਣਨਾ ਜਾਰੀ ਰਹੇਗੀ। ਇਸ ਦੇ ਚੱਲਦਿਆਂ ਰਾਹੁਲ ਗਾਂਧੀ ਜਿਹੜੇ ਨੇ ਉਹ ਵੀ ਇਸ ਚੀਜ਼ ਦੀ ਕਾਫੀ ਸਮੇਂ ਤੋਂ ਮੰਗ ਕਰ ਰਹੇ ਸੀਗੇ, ਉਹ ਹੁਣ ਮੁਕੰਮਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਿਵੇਂ ਦੇਖਦੇ ਹੋ ਸਰ ਇਸ ਖਬਰ ਨੂੰ?
ਦੇਖੋ ਸਾਰਿਕਾ, ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਦੇਸ਼ 'ਚ ਜਾਤੀ ਜਨਗਣਨਾ ਨਾ ਆਜ਼ਾਦੀ ਦੇ ਦੌਰ ਤੋਂ ਪਹਿਲਾਂ ਚੱਲਦੀ ਆ ਰਹੀ।
ਹੂੰ ਜੀ ਜੀ।
ਅੰਗਰੇਜ਼ਾਂ ਨੇ ਉੱਨੀ ਸੌ ਇਕੱਤੀ 'ਚ ਉੱਨੀ ਸੌ ਇਕੱਤੀ 'ਚ ਪਹਿਲੀ ਵਾਰ ਜਾਤੀ ਜਨਗਣਨਾ ਕਰਾਈ ਸੀ।
ਜੀ ਹੂੰ
ਚਲੋ ਉਸ ਵੇਲੇ ਤਾਂ ਉਹਨਾਂ ਦਾ ਆਪਣੀ ਸੀਗੀ ਹਕੂਮਤ, ਕਿਉਂਕਿ ਉਹ ਰੂਲ ਕਰ ਰਹੇ ਸੀ ਇੰਡੀਆ ਤੇ, ਉਹਨਾਂ ਦਾ ਇੰਡੀਆ ਤੇ ਕਬਜ਼ਾ ਸੀਗਾ, ਤੇ ਉਹ ਪਹਿਲਾਂ ਹੀ ਦੇਖਦੇ ਹੁੰਦੇ ਸੀ ਜਾਤ ਪਾਤ ਨੂੰ, ਤਾਂ ਪਹਿਲਾਂ ਹੀ ਉਹ ਪ੍ਰੈਫਰ ਕਰਦੇ ਹੁੰਦੇ ਸੀ।
ਜੀ ਹੂੰ ਹੂੰ ਜੀ ਬਿਲਕੁਲ ਬਿਲਕੁਲ।
ਲੇਕਿਨ ਜਿਹੜੀਆਂ ਉੱਨੀ ਸੌ ਇਕੱਤੀ ਦੇ ਵਿੱਚ ਜਾਤੀ ਜਨਗਣਨਾ ਦੇ ਵਿੱਚ ਨਿਕਲ ਕੇ ਆਈਆਂ ਰਿਪੋਰਟਸ, ਉਹ ਉਹਨੂੰ ਜਨਤਕ ਨਹੀਂ ਕੀਤੀਆਂ ਗਈਆਂ।
ਹੂੰ
ਇਕਤਾਲੀ 'ਚ ਵੀ ਹੋਈ ਹੈ ਜਨਗਣਨਾ, ਇਕਵੰਜਾ 'ਚ ਵੀ ਹੋਈ ਹੈ।
ਜੀ
ਲੇਕਿਨ ਜਿਹੜੀ ਗੱਲ ਇੱਕ ਪਿਛਲੇ ਕੁਝ ਦੌਰ ਤੋਂ ਜਦੋਂ ਮੰਡਲ ਕਮਿਸ਼ਨ ਆਇਆ ਸੀ, ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਹਿੰਦੁਸਤਾਨ 'ਚ ਜਿਹੜੀਆਂ ਪਛੜੀਆਂ ਸ਼੍ਰੇਣੀਆਂ, ਜਿਹਨੂੰ ਓ ਬੀ ਸੀ ਕਹਿੰਦੇ ਆਪਾਂ, ਉਹਨਾਂ ਦੀ ਸੰਖਿਆ, ਉਹਨਾਂ ਦੀ ਫਿਗਰ 'ਚ ਇਜ਼ਾਫਾ ਬਹੁਤ ਹੋ ਚੁੱਕਾ, ਉਹ ਬਵੰਜਾ ਤਰਵੰਜਾ ਪਰਸੈਂਟ ਪਹੁੰਚ ਚੁੱਕੇ ਆ।
ਹੂੰ ਜੀ ਜੀ ਬਿਲਕੁਲ ਬਿਲਕੁਲ ਸਰ।
ਅੱਛਾ, ਹੁਣ ਲਗਾਤਾਰ ਇਸ ਚੀਜ਼ ਦਾ ਪ੍ਰੈਸ਼ਰ ਪੈ ਰਿਹਾ ਸੀ ਕਿ ਜਿਹੜੀ ਪਿਛੜੀਆਂ ਸ਼੍ਰੇਣੀ ਦੀਆਂ ਜਨਸੰਖਿਆ ਹੈਗੀ ਆ, ਉਹਨੂੰ ਕੈਲਕੂਲੇਟ ਕੀਤਾ ਜਾਵੇ, ਉਹਨੂੰ ਸਾਹਮਣੇ ਲਿਆਂਦਾ ਜਾਵੇ।
ਜੀ।
ਕਿਉਂਕਿ ਜਦੋਂ ਭਾਰਤੀ ਜਨਤਾ ਪਾਰਟੀ ਦੀ ਜਦੋਂ ਭਾਰਤੀ ਜਨਤਾ ਪਾਰਟੀ ਹੋਂਦ 'ਚ ਆਈ ਨਾ, ਉਹਨਾਂ ਦਾ ਟਾਰਗੇਟ ਸੀਗੇ ਹਿੰਦੂ ਤੇ ਬਣੀਏ ਲੋਕ, ਜਿਨ੍ਹਾਂ ਨੂੰ ਬਣੀਆਂ ਨੂੰ ਕਹਿੰਦੇ ਵਪਾਰੀ।
ਹੂੰ ਜੀ ਹੂੰ
ਤੁਸੀਂ ਅੱਜ ਵੀ ਮੰਡੀ ਦੇ ਵਿੱਚ ਚੱਲ ਜਾਓ ਨਾ, ਮੰਡੀਆਂ ਵੱਡੀਆਂ 'ਚ, ਤੇ ਉੱਥੇ ਬਣੀਆਂ ਦਾ ਹੀ ਵਪਾਰ ਹੈ, ਤੇ ਹਿੰਦੂ ਬ੍ਰਾਹਮਣ ਲੋਕ ਜਿਹੜੇ ਪਿਓਰ ਕੱਟੜਵਾਦੀ ਹਿੰਦੂ।
ਜੀ ਹੂੰ ਹੂੰ ਜੀ
ਬੀਜੇਪੀ ਨੇ ਇਹ ਦੋਨੋਂ ਸੈਕਟਰ ਨੂੰ ਟਾਰਗੇਟ ਕੀਤਾ। ਟਾਰਗੇਟ ਕਰਕੇ ਉਹਨਾਂ ਨੇ ਆਪਣੀ ਸਰਕਾਰ ਇਸ ਹੋਂਦ 'ਚ ਲਿਆਂਦੀ।
ਜੀ।
ਲੇਕਿਨ ਬਾਅਦ ਦੇ ਵਿੱਚ ਉਹਨਾਂ ਨੂੰ ਮਹਿਸੂਸ ਹੋਇਆ ਕਿ ਸਾਨੂੰ ਜਿਹੜਾ ਵਾ ਪਿਛੜੀਆਂ ਸ਼੍ਰੇਣੀਆਂ ਬਾਰੇ ਵੀ ਸੋਚਣਾ ਪਵੇਗਾ, ਕਿਉਂਕਿ ਅਸੀਂ ਇਕੱਲੇ ਦੋ ਸੈਕਟਰ ਦੀਆਂ ਵੋਟਾਂ ਨਾਲ ਅੱਗੋਂ ਸਰਕਾਰਾਂ ਨਹੀਂ ਚਲਾ ਸਕਦੇ।
ਸੋਚਣਾ ਪਵੇਗਾ ਜੀ। ਹੂੰ ਹੂੰ ਬਿਲਕੁਲ।
ਇਸੇ ਕਰਕੇ ਜਿਹੜੀ ਦਸ ਪਰਸੈਂਟ ਦਾ ਜਿਹੜਾ ਰਿਜ਼ਰਵੇਸ਼ਨ ਹੈ ਪਿਛੜੀਆਂ ਸ਼੍ਰੇਣੀਆਂ ਲਈ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ।
ਹੂੰ ਜੀ।
ਅੱਛਾ, ਹੁਣ ਕਈ ਸਟੇਟ ਸਾਡੀਆਂ ਐਸੀਆਂ ਹੈਗੀਆਂ, ਮੰਨ ਲਓ ਬਿਹਾਰ ਹੈ, ਯੂਪੀ ਹੈ, ਉੱਧਰ ਇੱਥੇ ਪਿ ਜਿਹੜੀਆਂ ਪਿਛੜੀਆਂ ਸ਼੍ਰੇਣੀਆਂ, ਇਹਨਾਂ ਦੀ ਜਨਸੰਖਿਆ ਬਹੁਤ ਜ਼ਿਆਦਾ ਤੇਜ਼ੀ ਨਾਲ ਵਧੀ ਹੈ।
ਹੂੰ
ਇਹ ਇਸ ਕਰਕੇ ਕੇਂਦਰ ਸਰਕਾਰ 'ਤੇ ਇਸ ਚੀਜ਼ ਦਾ ਦਬਾਅ ਵੀ ਪੈ ਰਿਹਾ ਸੀ ਬਈ ਜੇ ਅਸੀਂ ਅੱਗੋਂ ਸਰਕਾਰਾਂ ਬਣਾਉਣੀਆਂ, ਸਾਨੂੰ ਪਿਛੜੀਆਂ ਸ਼੍ਰੇਣੀਆਂ ਦੀ ਅਸਲੀ ਤਸਵੀਰ ਸਾਹਮਣੇ ਲਿਆਉਣੀ ਪੈਣੀ ਹੈ, ਬਈ ਸਾਡਾ ਵੋਟ ਪਰਸੈਂਟੇਜ ਕਿੰਨਾ ਪਛੜੀ ਸ਼੍ਰੇਣੀਆਂ ਦਾ, ਕਿਉਂਕਿ ਉਹ ਤਾਂ ਅਣਗੌਲਿਆ ਮਹਿਸੂਸ ਕਰ ਰਿਹਾ।
ਹੂੰ ਜੀ। ਹੂੰ
ਅੱਛਾ, ਹੁਣ ਕੀ ਹੁੰਦਾ ਪਿਆ, ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਤੁਸੀਂ ਪੰਜਾਹ ਪਰਸੈਂਟ ਤੋਂ ਵੱਧ ਆਰਕਸ਼ਣ ਨਹੀਂ ਦੇ ਸਕਦੇ, ਸੁਰੱਖ ਜਿਹੜਾ ਆਪਾਂ ਰਿਜ਼ਰਵੇਸ਼ਨ ਜਿਹਨੂੰ ਕਹਿੰਦੇ ਆਪਾਂ, ਸਟੱਡੀ ਦੇ ਵਿੱਚ ਹੋ ਗਿਆ, ਜੌਬਸ ਦੇ ਵਿੱਚ ਹੋ ਗਿਆ।
ਜੀ। ਹੂੰ ਹੂੰ
ਲੇਕਿਨ ਉਹਦੇ 'ਚ O B C, ਜਿਹਦਾ ਆਪਾਂ ਪਿਛੜੀਆਂ ਸ਼੍ਰੇਣੀਆਂ ਦੀ ਗੱਲ ਕਰ ਰਹੇ ਹਾਂ, ਇਹਨਾਂ ਦਾ ਆਪਣਾ ਪ੍ਰੈਸ਼ਰ ਹੈ ਕਿ ਅਸੀਂ ਹੀ ਬਵੰਜਾ ਪਰਸੈਂਟ ਪਹੁੰਚ ਗਏ ਹਾਂ, ਸਾਡਾ ਆਰਕਸ਼ਣ ਕਿੱਥੇ ਜਾਊਗਾ?
ਹੂੰ ਜੀ ਜੀ।
ਕੇਂਦਰ ਸਰਕਾਰ ਨੇ ਬੇਸ਼ੱਕ ਦਸ ਪਰਸੈਂਟ ਕਰ ਦਿੱਤਾ, ਉਧਰਲੇ ਪਾਸੇ ਆਪਣਾ ਯੂ ਟਰਨ ਕਰ ਲਿਆ ਕਿ ਅਸੀਂ ਪਿਛੜੀਆਂ ਸ਼੍ਰੇਣੀਆਂ ਦੇ ਨਾਲ ਆ।
ਹੂੰ ਜੀ।
ਔਰ ਹੁਣ ਜੇ ਇਹ ਜਾਤੀ ਜਨਗਣਨਾ ਹੋਏਗੀ, ਇਹ ਰਿਜ਼ਰਵੇਸ਼ਨ ਦੇ ਉੱਤੇ ਵੀ ਦੁਬਾਰਾ ਬਹਿਸ ਹਿੰਦੁਸਤਾਨ 'ਚ ਸ਼ੁਰੂ ਹੋਏਗੀ ਕਿ ਅਗਰ ਪਿਛੜੀਆਂ ਸ਼੍ਰੇਣੀਆਂ ਇੰਨੀਆਂ ਅੱਗੇ ਆ ਗਈਆਂ, ਇਹਨਾਂ ਦੀ ਜਨਸੰਖਿਆ ਇੰਨੀ ਵੱਧ ਗਈ ਹੈ, ਤੇ ਉਹਦੇ ਮੁਤਾਬਕ ਇਹਨਾਂ ਨੂੰ ਰਿਜ਼ਰਵੇਸ਼ਨ ਵੀ ਮਿਲਣਾ ਚਾਹੀਦਾ।
ਹੂੰ ਹੂੰ ਜੀ। ਹੂੰ
ਹੁਣ ਬਿਹਾਰ ਹੈ, ਬਿਹਾਰ 'ਚ ਚੋਣਾਂ ਹੈਗੀਆਂ, ਉੱਥੇ ਪਿਛੜੀਆਂ ਸ਼੍ਰੇਣੀਆਂ ਜ਼ਿਆਦਾ ਹੈ।
ਹੂੰ
ਰਾਹੁਲ ਗਾਂਧੀ ਲਗਾਤਾਰ ਬਿਹਾਰ 'ਚ ਜਾ ਕੇ ਰੌਲਾ ਪਾ ਰਹੇ ਸੀ ਬਈ ਜਾਤੀ ਜਨਗਣਨਾ ਤੁਹਾਨੂੰ ਕਰਾਣੀ ਪਵੇਗੀ ਔਰ ਉਹਦਾ ਡਾਟਾ ਲਿਆਉਣਾ ਪਵੇਗਾ।
ਹੂੰ ਕਰਾਣੀ ਪਵੇਗੀ ਜੀ। ਹੂੰ
ਅਜੇ ਤੱਕ ਕਦੀ ਡਾਟਾ ਦੋ ਹਜ਼ਾਰ ਗਿਆਰਾਂ ਦਾ ਸੈਂਸਸ ਆਇਆ, ਉਸ ਤੋਂ ਬਾਅਦ ਕਲੀਅਰ ਨਹੀਂ ਹੋ ਕੇ ਆਇਆ ਕਦੀ, ਹੈ ਨਾ?
ਨਹੀਂ ਹੋ ਪਾਇਆ ਜੀ, ਬਿਲਕੁਲ।
ਹੁਣ ਰਾਹੁਲ ਗਾਂਧੀ ਦਾ ਜਿਹੜਾ ਉਹ ਰੌਲਾ ਰੱਪਾ ਹੈ, ਬਿਹਾਰ ਦੇ ਵਿੱਚ ਬੜਾ ਅਸਰ ਕਰ ਰਿਹਾ।
ਹੂੰ
ਭਾਰਤੀ ਜਨਤਾ ਪਾਰਟੀ ਨੂੰ ਅਗਰ ਆਪਣੀ ਸਰਕਾਰ ਉੱਥੇ ਬਣਾਉਣੀ ਹੈ ਜਾਂ ਕੇਂਦਰ 'ਚ ਦੁਬਾਰਾ ਬਣਾਉਣੀ ਹੈ, ਉਹਨਾਂ ਨੂੰ ਪਿਛੜੀ ਸ਼੍ਰੇਣੀਆਂ ਦੀ ਲੋੜ ਹੈ।
ਲੋੜ ਹੈ ਜੀ।
ਹੁਣ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਕਿਸੇ ਤਰੀਕੇ ਪਿਛੜੀ ਸ਼੍ਰੇਣੀਆਂ ਨੂੰ ਜਿਹੜਾ ਵਾ ਜਿੱਦਾਂ ਮਰਜ਼ੀ ਉਹਨਾਂ ਨੂੰ ਸਿੰਪਥੀ ਲੈ ਲਈਏ, ਉਹਨਾਂ ਨੂੰ ਦਿਖਾ ਦਈਏ ਕਿ ਸਾਡੀ ਹਕੂਮਤ ਤੁਹਾਡੇ ਨਾਲ ਖੜੀ ਹੈ, ਤੇ ਇਹ ਜਿਹੜੀ ਉਹਨਾਂ ਦੀਆਂ ਗੱਲਾਂ ਹੈਗੀਆਂ ਉਹ ਭਾਰਤੀ ਜਨਤਾ ਪਾਰਟੀ ਨੂੰ ਵੋਟ ਬੈਂਕ 'ਚ ਕਨਵਰਟ ਹੋ ਜਾਣਗੀਆਂ।
ਹੂੰ ਜੀ। ਹੂੰ ਜੀ।
ਲੇਕਿਨ ਵਿੱਚੋਂ ਇੱਕ ਦੌਰ ਆਇਆ ਜਦੋਂ ਸ਼੍ਰੀ ਰਾਮ ਮੰਦਿਰ ਬਣਿਆ, ਤੇ ਉਦੋਂ ਫਿਰ ਰੌਲਾ ਪਿਆ ਬਈ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਪਿਛੜੀ ਸ਼੍ਰੇਣੀਆਂ ਦੀ ਗੱਲ ਨਹੀਂ ਕਰਦੀ, ਇਹ ਆਪਣੀ ਹਿੰਦੂਤਵ ਦੀ ਗੱਲ ਕਰਦੀ ਹੈ।
ਹੂੰ ਹੂੰ ਜੀ। ਹੂੰ ਜੀ।
ਇੱਕ ਨਾਰਾ ਵੀ ਚੱਲਿਆ, ਕਮੰਡਲ ਵਰਸਿਸ ਮੰਡਲ।
ਜੀ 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 ਬਿਲਕੁਲ।
ਤੇ ਮੰਡਲ ਕਮਿਸ਼ਨ ਦੀ ਰਿਪੋਰਟ ਜਿਹੜੀ ਵੀਪੀ ਸਿੰਘ ਦੀ ਸੀਗੀ, ਉਸ ਰਿਪੋਰਟ ਨੂੰ ਲੈ ਕੇ ਫਿਰ ਇੱਕ ਵਾਰ ਰੌਲਾ ਪਿਆ।
ਹੂੰ
ਇਹ ਕਿਹਾ ਵੀ ਇਹ ਜਿਹੜੀ ਸਰਕਾਰ ਹੈ ਇਹ ਹਿੰਦੁਸਤਾਨ ਦੀ ਇਹ ਸਰਕਾਰ ਹੈ, ਹਿੰਦੂਤਵ ਦੀ ਸਰਕਾਰ ਹੈ, ਉਹ ਹੈ ਵੀ ਹੈ।
ਜੀ। ਹੂੰ
ਲੇਕਿਨ ਗੱਲ ਇਹ ਹੈ ਕਿ ਉਹਨਾਂ ਨੂੰ ਆਪਣੀਆਂ ਸੂਬਿਆਂ ਦੇ ਵਿੱਚ ਸਰਕਾਰਾਂ ਬਣਾਉਣ ਲਈ ਪਿਛੜੀ ਸ਼੍ਰੇਣੀਆਂ ਨੂੰ ਥਾਪੜਾ ਦੇਣਾ ਪੈਣਾ, ਉਹਨਾਂ ਨੂੰ ਗਲਵੱਕੜੀ ਪਾਣੀ ਪੈਣੀ ਹੈ।
ਬਿਲਕੁਲ।
ਤੇ ਹੁਣ ਉਹ ਕੇਂਦਰ ਸਰਕਾਰ ਨੇ ਆਪਣੀ ਕੈਬਨਿਟ 'ਚੋਂ ਜਲਦਬਾਜ਼ੀ 'ਚ ਪਾਸ ਕਰ ਦਿੱਤਾ ਹੈ ਕਿ ਸੈਂਸੈਕਸ ਕਰਾ ਲਓ, ਜਾਤੀ ਜਨਗਣਨਾ ਕਰਾ ਲਓ, ਜਿਹੜੇ ਸਾਹਮਣੇ ਫਿਗਰਾਂ ਨਿਕਲ ਕੇ ਆਉਂਦੀਆਂ ਅੰਕੜੇ ਉਹ ਸਾਹਮਣੇ ਰੱਖ ਦਿਓ, ਤੇ ਉਹਦੇ ਆਧਾਰ ਦੇ ਉੱਤੇ ਜਿਹੜੀ ਹੈ ਰਿਜ਼ਰਵੇਸ਼ਨ ਹੋ ਸਕਦਾ ਕਿ ਦੁਬਾਰਾ ਕਰਨੀ ਪਵੇ।
ਹੂੰ ਹੂੰ
ਹਿੰਦੁਸਤਾਨ 'ਚ ਪਿਛੜੀ ਸ਼੍ਰੇਣੀਆਂ ਆਪਣਾ ਹੱਕ ਮੰਗਣਗੀਆਂ, ਉਹ ਕਹਿਣਗੀਆਂ ਜੇ ਅਸੀਂ ਬਵੰਜਾ ਪਰਸੈਂਟ ਆ, ਸਾਨੂੰ ਰਿਜ਼ਰਵੇਸ਼ਨ ਉਸ ਹਿਸਾਬ ਨਾਲ ਦਿਓ।
ਜੀ ਜੀ। ਹੂੰ ਬਿਲਕੁਲ ਸਰ, ਬਿਲਕੁਲ।
ਔਰ ਇਹ ਜਿਹੜੀ ਦੁਬਾਰਾ ਹੁਣ ਸੈਂਸਸ ਸ਼ੁਰੂ ਹੋਏਗਾ, ਇਹਦੇ ਨਾਲ ਹਿੰਦੁਸਤਾਨ ਦੀ ਨਿਸ਼ਚਿਤ ਤੌਰ ਦੇ ਉੱਤੇ ਤਸਵੀਰ ਵੀ ਬਦਲੇਗੀ, ਰਿਜ਼ਰਵੇਸ਼ਨ ਦੀ ਵੀ ਬਦਲੇਗੀ, ਇਹ ਮੇਰਾ ਮੰਨਣਾ ਹੈਗਾ।
ਹੂੰ ਜੀ ਸਰ। ਸੋ ਬਹੁਤ ਸਾਰੀ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਸਾਰੀ ਜਾਣਕਾਰੀ ਦਿੱਤੀ ਹੈ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।